ਭਾਜੀ ਆਹੀ ਮੈਨੂੰ ਕੋਈ ਨਹੀਂ ਇਸ ਤਰ੍ਹਾਂ ਮੈਂ ਆਪਣੇ ਘਰ ਨੂੰ ਜਾਂਦੇ ਹੀ ਰਮਾਨ ਨਾਲ ਮੈਂ ਨਾ ਇਸ ਤਰ੍ਹਾਂ ਆਪਣਾ ਬੈਗ ਫੜਿਆਦਾ ਹੀ ਮੈਂ ਆਪਣੇ ਘਰ ਨੂੰ ਜਾਂਦੇ ਹੀ ਫੋਨ ਮੈਂ ਆਪਣੇ ਹੱਥ ਚ ਫੜਿਆਦਾ ਇਹ ਮੁੰਡੇ ਨੇ ਨਾ ਆਉਂ ਜ਼ੋਰ ਦੀ ਨਾ ਅੱਟਾ ਕਰਕੇ ਨਾ ਆਉਂ ਮੇਰੇ ਬਾਹਰ ਰੋੜੀ ਮੈਨੂੰ ਮੈਂ ਤਾਂ ਹੱਕੀ ਪੱਕੀ ਹੋ ਗਈ ਫੋਨ ਆਉਂ ਖਿੱਚ ਕੇ ਤੇ ਲੈ ਗਿਆ ਮੇਰੇ ਕੋਲ ਤੇ ਬਸ ਇੰਨੇ ਵਿੱਚ ਮੈਂ ਰੋਲਾ ਪਾਤਾ ਪਬਲਿਕ ਸਾਰੀ ਇਕੱਠੀ ਹੋ ਗਈ ਪਬਲਿਕ ਨੇ ਇਹਦੇ ਕੋਲ ਫੋਨ ਫੜ ਲਿਆ ਮੇਰਾ ਪਬਲਿਕ ਮੁੰਡੇ ਪਿੱਛੇ ਦੌੜਿਆ ਉਹਨਾਂ ਨੇ ਇਹਨੂੰ ਫੜ ਲਿਆ ਤੇ ਮੇਰਾ ਫੋਨ ਮੇਰੇ ਕੋਲ ਮੈਨੂੰ ਮਿਲ ਗਿਆ ਫੋਨ ਮੈਨੂੰ ਮਿਲ ਗਿਆ ਪਾਜੀ ਮੇਰਾ ਨਾਮ ਮੁੰਤਾ ਆਹੀਂ ਆ ਪ੍ਰਾਣੇ ਬਾਜ਼ਾਰ ਦੇ ਰਹਿਣ ਵਾਲਿਆ ਤੇ ਪ੍ਰੇਮਨਗਰ ਪਾਜੀ ਮੈਂ ਆਹੀਂ ਆਪਣੀ ਦੁਕਾਨ ਨਾਲ ਛੁੱਟੀ ਜਾਈ ਪਈ ਦੀ ਤੇ ਆਹੀਂ ਉੱਥੋਂ ਮੈਂ ਆਪਣੀ ਦੁਕਾਨ ਤੋਂ ਆਪਣੇ ਘਰ ਨੂੰ ਵਾਪਸ ਜਾਂਦੀ ਤੇ ਪੈਦਲ ਪਾਜੀ ਮੈਂ ਆਉਂਦੀ ਆ ਹਸਣ ਦਾ ਨਾਮ ਤੇ ਚਸ਼ੀਪਾਲ ਇਹ ਕਿੰਨੇ ਜਾਣੇ ਸੀ ਹਾਂਜੀ ਇਹ ਪਾਜੀ ਇਹ ਮੈਨੂੰ ਮੈਂ ਜਿਸ ਤਰ੍ਹਾਂ ਵੀ ਮੇਰੇ ਸਿਰ ਤੇ ਨਾ ਆਉਂ ਬਿਆਖੋਗੇ ਨਾ ਮੇਰੇ ਕੋਲ ਤਾਂ ਮੈਨੂੰ ਇੰਨਾ ਨਹੀਂ ਪਤਾ ਉਹ ਕਹਿੰਦੇ ਵੀ ਤਿੰਨ ਜਿ ਨਹੀਂ ਇਹ ਮੁੰਡਾ ਆਪੇ ਬਿਆਨ ਦੇ ਜਾਂਦੇ ਆ ਕਿ ਅਸੀਂ ਤਿੰਨ ਜਿ ਨਹੀਂ ਵਿੱਚੋਂ ਇੱਕ ਜਿਨਾ ਮੇਰੇ ਖੋਕ ਹੈ ਤੇ ਫੋਨ ਲੈ ਗਿਆ ਦੌੜ ਕੇ ਮੈਂ ਤਿੰਨ ਜਿਨਾਂ ਨਹੀਂ ਵੇਖੇ ਮੈਂ ਉਹਨਾਂ ਦੀ ਸ਼ਕਲ ਨਹੀਂ ਵੇਖੀ ਦੋਨਾਂ ਦੀ ਬਸ ਇਹਦੇ ਵਾਰੀ ਮੈਂ ਇਹਨੂੰ ਵੇਖਿਆ ਵੀ ਇਹ ਮੇਰਾ ਰੌਲਾ ਪਾ ਬਗੇ ਮੈਂ ਲੱਗੀ ਇਹਨੂੰ ਦੌੜ ਮੈਂ ਪਿੱਛੇ ਦੇ ਦੌੜ ਗਈ ਇੰਨੇ ਵਿੱਚ ਲੋਕਾਂ ਨੇ ਫੜਿਆ ਲੋਕਾਂ ਨੇ ਇਹਨੂੰ ਫੜਿਆ ਪਬਲਿਕ ਨੇ ਫੜਿਆ ਮੈਂ ਨਹੀਂ ਮੇਰੇ ਹੱਥੋਂ ਕਿੱਥੇ ਨਹੀਂ ਇਹ ਤਾਂ ਦੌੜ ਗਿਆ ਤੇ ਪਬਲਿਕ ਨੇ ਇਹਨੂੰ ਫੜਿਆ ਉਹ ਕਹਿੰਦਾ ਲੈਂਦਾ ਜੀ ਉੱਥੋਂ ਹੀ ਫੜ ਕੇ ਲੈਂਦਾ ਉਹ ਅੱਗੇ ਇਧਰ ਨੂੰ ਚਲ ਗਿਆ ਸੀ ਘੁੰਮ ਕੇ ਤੇ ਉੱਥੋਂ ਹੀ ਇਹਨੂੰ ਫੜ ਕੇ ਲੈਂਦਾ ਸੀ ਜੀ ਨਾ ਜੀ ਰਮੇਸ਼ ਕੁਮਾਰ ਮੈਂ ਪ੍ਰੇਮ ਨਗਰ ਦਾ ਰਹਿਣ ਵਾਲਾ ਹਾਂ ਤੇ ਮੈਂ ਉੱਥੋਂ ਪੈਦਲ ਸ਼ਹਿਰਵਾਲ ਨੂੰ ਆਂਦਿਆ ਸੀਗਾ ਤੇ ਇਹ ਮੁੰਡਿਆਂ ਨੇ ਉੱਥੇ ਖੋਹ ਕੀਤੀ ਆ ਲੇਡੀ ਦੇ ਨਾਲ ਤੇ ਪਬਲਿਕ ਨੇ ਇਹਨੂੰ ਫੜਿਆ ਵਾ ਤੇ ਪਬਲਿਕ ਤੋਂ ਅਸੀਂ ਇਹਨੂੰ ਇੱਥੇ ਸਿਟੀ ਆਪਣੇ ਪੇਸ਼ ਕਰਾਤਾ ਜੀ ਫੋਨ ਖੋਹ ਲਿਆ ਨੇ ਜੀ ਖੋਹ ਕੇ ਭੱਜ ਗਿਆ ਪਬਲਿਕ ਨੇ ਇਹਦੇ ਮਗਰ ਚੜ ਕੇ ਰੋਲਾ ਪਾ ਕੇ ਤੇ ਇਹਦੇ ਕੋਲ ਫੋਨ ਬਰਾਮਦ ਕੀਤਾ ਵਾ ਤੇ ਬ੍ਰਾਹਮਤ ਕਰਨ ਦੇ ਬਾਅਦ ਉਹ ਲੇਡੀਜ਼ ਨੂੰ ਨਹੀਂ ਨਾਲ ਲੈ ਕੇ ਸਿੱਧੀ ਇਹਨੂੰ ਅਸੀਂ ਪਤਾ ਕੁਛ ਕਿੰਨੇ ਇਹਨੂੰ ਇਹ ਸਰ ਆਪਾਂ ਤੇ ਇਹਨੂੰ ਕੱਲੇ ਨੂੰ ਵੇਖਿਆ ਪਰ ਇਹ ਆਪਣੇ ਮੂੰਹ ਕਹਿੰਦਾ ਵੀ ਆਪਾਂ ਤਿੰਨ ਜਾਣੇ ਸੀਗੇ ਤੇ ਤੇ ਇਹ ਇੱਕ ਮੋਟਰਸਾਈਕਲ ਹੀ ਇਨਾਂ ਕੋ ਹੁਣ ਉਹ ਮੋਟਰਸਾਈਕਲ ਵਾਲੇ ਤੇ ਭੱਜ ਗਏ ਇਹ ਕਾਬੂ ਆ ਗਿਆ ਹੁਣ ਉਹ ਐਂਟੀਗੋਨ ਹੁੰਦੇ ਦੋ ਮੁੜੇ ਹੀ ਨਾਲ ਰੋਹੀ ਤੇ ਅੰਮੀ ਨੂੰ ਚੱਲ ਗਏ ਮੋਟਰਸਾਈਕਲ ਤੇ ਕਿੱਥੋਂ ਦੇ ਰਹਿਣ ਵਾਲੇ ਦੰਗਾ ਜੀ ਕੋਰ ਦੇ ਉਹ ਵੀ ਗਾੜੀ ਕੋਰ ਦੇ ੁੰਨਵਰੀ ਦੇ ੁੰਨਵਰੀ ਦੇ ਹਾਂ ਜੀ ਤੇਰੇ ਕੀ ਲੱਗਦੇ ਉਹ ਯਾਰ ਬਲੀ ਹੁੰਦੇ ਮੜੇ ਹਾਂ ਜੀ ਹੋ ਰਹੀ ਹੈ ਸਰ ਗਾਜੀਗੋੜ ਗਾਜੀਗੋੜ ਹਾਂ ਜੀ ਮਨੋਰੀਆ ਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ